Janta di awaz channel ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਸੰਧੂ ਪੱਤੀ ਕੰਡੋਆ ਰੋਡ ਦੇ ਉੱਤੇ, ਜਿੱਥੇ ਪੰਜਾਬ ਯੂਨੀਵਰਸਿਟੀ ਦੇ ਬਿਲਕੁਲ ਕੋਲੇ। ਤਾਂ ਅੱਜ ਅਸੀਂ ਤੁਹਾਨੂੰ ਜਿਵੇਂ ਬਹੁਤ ਸਾਰੀਆਂ ਅਸੀਂ ਵੀਡੀਓ ਦਿਖਾਈਆਂ ਨੇ, ਅੱਜ ਤੁਹਾਨੂੰ ਜਿਹੜੀ ਵੀਡੀਓ ਲੈ ਕੇ ਆਏ ਹਾਂ, ਜਿਹੜੀ ਇਹ ਕੋਠੀ ਆ ਇਹ ਮਤਲਬ ਵਿਕਾਊ ਆ, ਜਿਵੇਂ ਉਹ ਕਹਦੀ ਇਸ ਕੋਠੀ ਦੀ ਸੇਲ ਕਰਨ ਦੇ ਲਈ। ਅੱਜ ਤੁਹਾਨੂੰ ਇਸ ਕੋਠੀ ਦੀ ਅਸੀਂ ਇਮਾਰਤ ਦਿਖਾਵਾਂਗੇ ਕਿ ਜਿਹੜੀ ਇਹ ਕੋਠੀ ਆ ਬਹੁਤ ਹੀ ਮਤਲਬ ਬਹੁਤ ਸੋਹਣੀ ਕੋਠੀ ਆ, ਬਹੁਤ ਜਿਵੇਂ ਆਪਾਂ ਕਹਿ ਸਕਦੇ ਹਾਂ ਬਹੁਤ ਘੈਂਟ ਕੋਠੀ ਆ ਸਭ। ਤਾਂ ਹੁਣ ਤੁਹਾਨੂੰ ਅਸੀਂ ਕੋਠੀ ਅੰਦਰੋਂ ਦਿਖਾਵਾਂਗੇ, ਜਿਹੜੀ ਕੋਠੀ ਆ ਪੂਰੀ ਘੈਂਟ ਆ। ਇਹ ਪਹਿਲਾਂ ਦਿਖਾ ਦਈਏ ਕਿ ਕੋਠੀ ਦਾ ਗੇਟ ਆ ਜਿਹੜਾ ਮੇਨ ਗੇਟ, ਇੱਥੋਂ ਦੀ ਐਂਟਰੀ ਹੁੰਦੀ ਹੈਗੀ ਇਸ ਕੋਠੀ ਦੇ ਰਾਹੀਂ। ਇਹਨਾਂ ਦੇ ਦੋ ਗੇਟ ਬਣੇ ਹੋਏ ਵੈਸੇ ਤਾਂ, ਵੈਸੇ ਇਹ ਫਰੰਟ ਗੇਟ ਹੈਗਾ। ਤਾਂ ਆਓ ਤੁਹਾਨੂੰ ਅੱਗੇ ਵੀ ਕੋਠੀ ਦਿਖਾਈਏ ਆਪਾਂ। ਤਾਂ ਆਪਾਂ ਕੁੰਡਾ ਖੜਕਾਵਾਂਗੇ ਤਾਂ ਉਹ ਮਤਲਬ ਦਰਵਾਜ਼ਾ ਅੱਗੇ ਚੱਲਾਂਗੇ ਆਪਾਂ। ਹਾਂਜੀ, ਆ ਜਾਓ। ਸਤਿ ਸ਼੍ਰੀ ਅਕਾਲ ਭਰਾ, ਕੀ ਹਾਲ ਹੈ ਜੀ? ਹੋਰ ਵਧੀਆ, ਠੀਕ ਹੈ। ਹਾਂਜੀ, ਇਹ ਵੀਰ ਉਹ ਨੇ ਜਿਹੜੇ ਕਿ ਕੋਠੀ ਦੀ ਦੇਖਭਾਲ ਕਰਦੇ ਨੇਗੇ। ਤਾਂ ਤੁਹਾਨੂੰ ਦਿਖਾ ਦਈਏ ਕਿ ਇਹ ਜਿਹੜਾ ਵਿਹੜਾ ਬਣਿਆ ਹੋਇਆ, ਪੂਰੀ ਇੰਟਰਲੋਕ ਲੱਗੀ ਹੋਈ ਹੈਗੀ। ਤਾਂ ਪਹਿਲਾਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਕੋਠੀ ਜਿਹੜੀ ਵਿਸਵਿਆਂ ਦੀ ਗੱਲ ਕਰੀਏ ਆਪਾਂ, ਕਿੰਨੀ ਜਗ੍ਹਾ 'ਚ ਬਣੀ ਹੋਈ ਆ। ਇਹ ਚੌਂਤੀ ਵਿਸਵਿਆਂ ਵਿੱਚ ਜਿਹੜੀ ਪੂਰੀ ਕੋਠੀ ਬਣੀ ਹੋਈ ਆ। ਤਾਂ ਇਸ ਕੋਠੀ ਦੇ ਵਿੱਚ ਆਪਾਂ ਤੁਸੀਂ ਦੇਖੋਗੇ ਕੋ ਆਪ ਦੇਖੋਗੇ ਜਿਹੜੀ ਕੋਠੀ ਆ ਕੋਈ ਕਲਰ ਕਰਨ ਦੀ ਲੋੜ ਨਹੀਂ, ਅੰਦਰ ਵੀ ਜਿਹੜੀ ਇਹ ਕੋਠੀ ਆ ਬਹੁਤ ਸੋਹਣੀ ਆ। ਗੇਟ ਬੰਦ ਕਰ ਦਿਓ ਭਲਾ ਜੀ। ਤੇ ਬਹੁਤ ਵਧੀਆ ਕੋਠੀ ਬਣੀ ਹੋਈ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹ ਦਿਖਾ ਦਈਏ ਕਿ ਜਿਹੜੀ ਇਹ ਕੋਠੀ ਆ ਪੂਰੇ ਸ਼ੌਂਕ ਦੇ ਨਾਲ, ਪੂਰੇ ਕਹਿ ਦਈਏ ਕਿ ਅਰਮਾਨ, ਜਿਵੇਂ ਆਪਾਂ ਕਹੀਏ ਪੂਰੇ ਚਾਵਾਂ ਦੇ ਨਾਲ ਕੋਠੀ ਜਿਹੜੀ ਪੂਰੀ ਤਿਆਰ ਕੀਤੀ ਗਈ ਆ। ਤਾਂ ਇਸ ਕੋਠੀ ਦੇ ਵਿੱਚ ਤੁਹਾਨੂੰ ਦਿਖਾ ਦਈਏ ਕਿ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਇੱਕ ਸਵਿਮਿੰਗ ਪੂਲ ਬਣਿਆ ਹੋਇਆ, ਜਿੱਥੇ ਕਿ ਗਰਮੀਆਂ ਦੇ ਵਿੱਚ ਬੰਦਾ ਨਹਾਉਂਦਾ ਗਾ। ਆਓ ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਆਪਾਂ ਉਹ ਵੀ ਇਹਨੂੰ ਪੂਰਾ ਦਿਖਾ ਦਈਏ ਕਿ ਜਿਹੜੀ ਕੋਠੀ ਆ ਬੜੀ ਬਹੁਤ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੀ ਗਈ ਆ। ਪੂਰੇ ਵਿਹੜੇ ਦੇ ਵਿੱਚ ਇੰਟਰਲੋਕ ਲੱਗੀ ਆ, ਵਧੀਆ ਬਹੁਤ ਵਧੀਆ ਤਰੀਕੇ ਨਾਲ ਜਿਹੜੀਆਂ ਇੰਟਰਲੋਕ ਦੀਆਂ ਟਾਈਲਾਂ ਨੇ ਉਹ ਲਾਈਆਂ ਗਈਆਂ ਨੇ, ਪੂਰਾ ਸਜਾਇਆ ਗਿਆ ਹੈਗਾ। ਤੇ ਆਓ ਤੁਹਾਨੂੰ ਦਿਖਾ ਦਈਏ ਪਹਿਲਾਂ ਜਿਹੜਾ ਇੱਥੇ ਸਵਿਮਿੰਗ ਪੂਲ ਬਣਿਆ ਹੋਇਆ ਹੈਗਾ। ਤਾਂ ਗਰਮੀਆਂ ਦੇ ਵਿੱਚ ਬੰਦਾ ਇੱਥੇ ਆਪਦੀ ਇੰਜੋਏ ਕਰ ਸਕਦਾ ਗਾ। ਤਾਂ ਇਹ ਸਵਿਮਿੰਗ ਪੂਲ ਬਣਿਆ ਹੋਇਆ, ਇੱਥੇ ਗਰਮੀਆਂ ਦੇ ਵਿੱਚ ਇਹਨਾਂ ਪੌੜੀਆਂ ਦੇ ਰਾਹੀਂ ਬੰਦਾ ਨੀਚੇ ਉਤਰ ਕੇ ਮਤਲਬ ਤਾਰੀ ਲਾਉਂਦਾ, ਜਿਵੇਂ ਆਪਾਂ ਕਹਿ ਦਈਏ ਕਿ ਆਪਦੀ ਇੰਜੋਏ ਕਰਦਾ ਗਾ। ਤਾਂ ਉਸ ਤੋਂ ਬਾਅਦ ਜਿਹੜਾ ਇਹ ਪੂਰਾ ਪਾਣੀ ਨਾਲ ਭਰਿਆ ਹੁੰਦਾ ਗਰਮੀਆਂ ਦੇ ਵਿੱਚ, ਇੱਥੇ ਬੰਦਾ ਆਪਣਾ ਪੂਰਾ ਇੰਜੋਏ ਕਰਦਾ। ਪੂਰੇ ਸ਼ੌਂਕ ਦੇ ਨਾਲ, ਪੂਰੇ ਚਾਵਾਂ ਦੇ ਨਾਲ, ਪੂਰੀ ਰੀਝ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਇਹ ਪੂਰੀ ਕੋਠੀ ਤਿਆਰ ਕੀਤੀ ਗਈ ਹੈਗੀ। ਤਾਂ ਨੀਚੇ ਵੀ ਪੂਰੀ ਜਿਹੜੀ ਇੰਟਰਲੋਕ ਹੈ, ਮਤਲਬ ਪੂਰੀ ਜ਼ਬਰਦਸਤ ਟਾਈਲਾਂ ਲੱਗੀਆਂ ਹੋਈਆਂ ਨੇਗੀਆਂ ਤੇ ਪੂਰਾ ਵਧੀਆ ਕੋਠੀ ਨੂੰ ਤਿਆਰ ਕੀਤਾ ਗਿਆ। ਤਾਂ ਤੁਹਾਨੂੰ ਅਸੀਂ ਇਹ ਦੱਸ ਦਈਏ, ਜਿਵੇਂ ਕਿ ਉੱਪਰਲਾ ਫਰੰਟ ਦੇ ਉੱਤੇ ਤੁਸੀਂ ਦੇਖਿਆ ਕਿ ਦੋ ਮੰਜ਼ਲੀ ਬਣੀ ਹੋਈ ਹੈਗੀ। ਤਾਂ ਜਿਹੜੇ ਇਹਦੇ ਕੁੱਲ ਰੂਮ ਨੇ ਉਹ ਨੌ ਨੇ, ਨੌ ਰੂਮ ਬਣੇ ਨੇ, ਇੱਕ ਰਸੋਈ ਬਣੀ ਹੋਈ ਆ। ਤਾਂ ਇਹਦੀ ਕੀਮਤ ਕਿੰਨੀ ਹੈ ਉਹ ਤੁਹਾਨੂੰ ਅਸੀਂ ਬਾਅਦ ਚ ਲਾਸਟ 'ਤੇ ਦੱਸਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਅਸੀਂ ਕੋਠੀ ਦਿਖਾ ਦਈਏ ਕਿ ਕੋਠੀ ਕਿੱਦਾਂ ਬਣੀ ਹੋਈ ਆ। ਉਹ ਤੁਹਾਨੂੰ ਪਹਿਲਾਂ ਦਿਖਾਇਆ ਸੀ ਮੇਨ ਗੇਟ ਤੋਂ, ਉੱਥੋਂ ਗੱਡੀ ਐਂਟਰ ਹੁੰਦੀ ਹੈਗੀ। ਇਹ ਪੂਰਾ ਵਿਹੜਾ ਹੈਗਾ ਜੀ, ਇਹ ਪੂਰਾ ਵਿਹੜਾ ਦਿਖਾਓ ਜੀ, ਪੂਰਾ ਵਿਹੜਾ ਹੈਗਾ ਜੀ। ਇੱਥੇ ਜਿੰਨੀ ਮਰਜ਼ੀ ਗੱਡੀਆਂ ਜਾਂ ਬੰਦਾ ਆਪਦੀ ਉਹ ਕਰ ਸਕਦਾ ਹੈਗਾ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਈਏ ਕਿ ਹੁਣ ਕੋਠੀ ਦੀ ਜਿਹੜੀ ਉੱਪਰਲਾ ਫਰੰਟ ਹੈਗਾ ਉਹ ਵੀ ਪੂਰਾ ਘੈਂਟ ਬਣਿਆ ਹੋਇਆ, ਟਾਈਲਾਂ ਲੱਗੀਆਂ ਹੋਈਆਂ ਨੇ, ਪੂਰੇ ਸ਼ੌਂਕ ਦੇ ਨਾਲ ਜਿਹੜੀ ਇਹ ਕੋਠੀ ਤਿਆਰ ਕੀਤੀ ਗਈ ਹੈਗੀ। ਆਓ ਅਸੀਂ ਤਾਂ ਹੁਣ ਤੁਹਾਨੂੰ ਦਿਖਾ ਦਈਏ ਕਿ ਇਸ ਕੋਠੀ ਦੇ ਜਿਹੜੇ ਰੂਮ ਬਣੇ ਨੇ ਪੂਰੇ ਸ਼ੌਂਕ ਦੇ ਨਾਲ ਉਹ ਤਿਆਰ ਕੀਤੇ ਗਏ ਨੇਗੇ। ਤਾਂ ਤੁਸੀਂ ਵੀ ਇਹ ਕੋਠੀ ਨੂੰ ਦੇਖਦੇ ਰਹਿ ਜਾਓਗੇ ਕਿ ਕੋਠੀ ਪੂਰੇ ਚਾਵਾਂ ਦੇ ਨਾਲ ਜਿਹੜੀ ਇਹ ਤਿਆਰ ਕੀਤੀ ਗਈ ਆ। ਇਹਦੇ ਦੋ ਗੇਟ ਬਣੇ ਨੇ, ਇੱਕ ਤੁਹਾਨੂੰ ਫਰੰਟ ਦਿਖਾਇਆ ਸੀ, ਇੱਕ ਉਹ ਸਾਹਮਣੇ ਗੇਟ ਵੀ ਹੈ।
ਤਿੰਨ ਤਿੰਨ ਗੇਟ ਬਣੇ ਹੋਏ ਨੇ ਇਹਦੇ। ਅ, ਇਹ ਦੂਸਰਾ ਗੇਟ ਇਹ ਬਣਿਆ ਹੋਇਆ, ਇੱਕ ਤੀਸਰਾ ਗੇਟ ਇਹਨਾਂ ਦਾ ਇੱਧਰ ਵੀ ਐਂਟਰ ਕੀਤਾ ਹੋਇਆ ਹੈਗਾ। ਤਾਂ ਤੁਹਾਨੂੰ ਉਹ ਵੀ ਅਸੀਂ ਦਿਖਾਉਂਦੇ ਹਾਂ। ਪਹਿਲਾਂ ਤੁਹਾਨੂੰ ਅਸੀਂ ਕੋਠੀ ਦੇ ਅੰਦਰ ਦਿਖਾ ਦਈਏ। ਆਪਾਂ ਦਰਵਾਜ਼ਾ ਖੋਲ੍ਹਣ ਲੱਗੇ ਹਾਂ ਜੀ। ਇਹ ਪਹਿਲਾ ਫਰੰਟ ਦਰਵਾਜ਼ਾ ਹੈਗਾ, ਜਿੱਥੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਪੂਰਾ ਤੁਹਾਨੂੰ ਕੋਠੀ ਦਿਖਾਵਾਂਗੇ। ਇੱਧਰ ਦੀ ਇਹ ਰਸੋਈ ਆ ਗਈ। ਇਸ ਰਸੋਈ ਆ, ਇਹ ਰਸੋਈ ਦੇ ਬਾਹਰਲੀ ਸਾਈਡ ਆ ਗਈ। ਤਾਂ ਤੁਹਾਨੂੰ ਮਤਲਬ ਪੂਰੀ ਉੱਪਰੋਂ ਦਿਖਾਵਾਂਗੇ, ਪੂਰੀ ਮਤਲਬ ਪੂਰੀ ਘੈਂਟ ਕੋਠੀ ਬਣੀ ਹੋਈ ਹੈ ਜੀ। ਤਾਂ ਬੰਦਾ ਦੇਖ ਕੇ ਦੇਖਦਾ ਹੀ ਰਹਿ ਜਾਂਦਾ, ਜਿਹੜਾ ਬੰਦਾ ਦੇਖਦਾ ਉਹ ਦੇਖਦਾ ਹੀ ਰਹਿ ਜਾਂਦਾ। ਬੜੇ ਚਾਵਾਂ ਦੇ ਨਾਲ ਜਿਹੜੀ ਇਹ ਕੋਠੀ ਤਿਆਰ ਕੀਤੀ ਗਈ ਹੈ ਜੀ। ਆਓ ਜੀ, ਤੁਹਾਨੂੰ ਅੰਦਰ ਕੋਠੀ ਦਿਖਾਈਏ। ਪਹਿਲਾਂ ਤੁਹਾਨੂੰ ਦਿਖਾ ਦਈਏ, ਇਸ ਕੋਠੀ ਦੇ ਵੜਨ ਸਾਰ ਹੀ ਇੱਕ ਸਾਈਡ ਤੋਂ ਦੀ ਉੱਪਰ ਪੌੜੀਆਂ ਚੜ੍ਹਦੀਆਂ ਨੇ। ਇਹੀ ਪੌੜੀਆਂ ਉੱਪਰ ਜਾਂਦੀਆਂ ਨੇ ਔਰ ਉੱਪਰੋਂ ਇਹੀ ਪੌੜੀਆਂ ਨੀਚੇ ਆਉਂਦੀਆਂ ਨੇ। ਅਤੇ ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ। ਅਤੇ ਤੁਹਾਨੂੰ ਪਹਿਲਾਂ ਦਿਖਾ ਦਈਏ ਜਿਹੜੀ ਇਹ ਰਸੋਈ ਹੈ। ਵੜਨ ਸਾਰ ਦੇ ਵਿੱਚ ਇੱਥੋਂ ਬੰਦਾ ਰਸੋਈ ਦੇ ਵਿੱਚ, ਇਹ ਰਸੋਈ ਬਣੀ ਹੋਈ ਆ। ਇੱਥੋਂ ਹਰੇਕ ਆਉਣ ਜਾਣ ਵਾਲੇ ਬੰਦੇ ਦੀ ਇੱਥੋਂ ਬੰਦਾ ਖੜ੍ਹ ਕੇ ਦੇਖ ਸਕਦਾ ਵੀ ਕੌਣ ਇੱਥੋਂ ਐਂਟਰੀ ਕਰਦੀ ਆ। ਠੀਕ ਹੈ, ਇਹ ਸਾਹਮਣੇ ਗੇਟ ਉਹ ਫਰੰਟ ਦਿੰਦਾ ਇੱਥੋਂ। ਇਹ ਰਸੋਈ ਆ, ਪੂਰੇ ਚਾਵਾਂ ਦੇ ਨਾਲ ਜਿਹੜੀ ਪੂਰੇ ਸ਼ੌਂਕ ਦੇ ਨਾਲ ਤਿਆਰ ਕੀਤੀ ਗਈ ਆ। ਵੱਡੀ ਗੱਲ ਤੁਹਾਨੂੰ ਇਹ ਦੱਸ ਦਈਏ ਕਿ ਜਿਹੜੀ ਇਹ ਅ, ਆਪਾਂ ਨੂੰ ਪੇਂਟ ਕਰਾਉਣ ਦੀ ਲੋੜ ਪੈਂਦੀ, ਜਿਹੜੇ ਖਰਚੇ ਹੁੰਦੇ ਨੇ, ਪੇਂਟ ਕਰਾਉਣਾ ਪੈਂਦਾ, ਪੇਂਟ ਕਰਾਉਣ ਦੀ ਕੋਈ ਲੋੜ ਨਹੀਂ। ਉੱਪਰ ਤੱਕ ਚੀਨੀ ਦੀਆਂ ਟਾਈਲਾਂ ਲੱਗੀਆਂ ਹੋਈਆਂ ਨੇ, ਉੱਪਰ ਤੱਕ ਹੀ ਚੀਨੀ ਦੀਆਂ ਟਾਈਲਾਂ ਪੂਰੇ ਸ਼ੌਂਕ ਦੇ ਨਾਲ ਜਿਹੜੀ ਅ, ਤਿਆਰ ਕੀਤੀ ਗਈ ਹੈਗੀ। ਇਹ ਪਹਿਲਾਂ ਰਸੋਈ ਸੀਗੀ। ਤਾਂ ਤੁਹਾਨੂੰ ਉਸ ਤੋਂ ਬਾਅਦ ਦਿਖਾ ਦਈਏ ਕਿ ਇਹ ਲੌਬੀ ਹੈ। ਲੌਬੀ ਕਹਿ ਸਕਦੇ ਹਾਂ ਜੀ। ਇੱਥੇ ਆਪਾਂ ਲੌਬੀ ਦੇ ਵਿੱਚ ਬੰਦਾ ਬੈਠ ਸਕਦਾ ਹੈਗਾ ਜੀ। ਜਿਵੇਂ ਇਹਨਾਂ ਨੇ ਵੀ ਅ, ਸੋਫੇ ਲੱਗੇ ਨੇ, ਵੀਰ ਦੇ ਸੋਫੇ ਲੱਗੇ ਨੇ। ਇਹ ਲੌਬੀ ਹੈ। ਤਾਂ ਉਸ ਤੋਂ ਬਾਅਦ ਲੌਬੀ ਦੇ ਨਾਲ ਇੱਕ ਇਹਨਾਂ ਦਾ ਇੱਦਾਂ ਰੂਮ ਬਣਿਆ ਹੋਇਆ ਜੀ। ਇਹ ਪਹਿਲਾ ਰੂਮ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਵੈਸੇ ਨੌ ਰੂਮ ਬਣੇ ਨੇ, ਇਹ ਪਹਿਲਾ ਰੂਮ ਹੈ। ਪਹਿਲੇ ਰੂਮ ਦੇ ਵਿੱਚ ਇਹਨਾਂ ਦੇ ਹੈ ਤਾਂ ਨਹੀਂ ਕੋਈ ਜੀ? ਖੋਲ੍ਹਿਓ, ਖੋਲ੍ਹਿਓ ਮਾੜਾ ਜਿਹਾ ਜੀ, ਖੋਲ੍ਹਿਓ। ਅਤੇ ਇਹ ਸਿੰਕ ਲੱਗਿਆ ਹੋਇਆ। ਤਾਂ ਇੱਧਰ ਆ ਗਿਆ ਜੀ, ਅ, ਮੇਰੇ ਖਿਆਲ ਦੇ ਵਿੱਚ ਲੈਟਰੀਨ ਬਾਥਰੂਮ ਬਣਿਆ ਹੋਊਗਾ। ਇਹ ਬਾਥਰੂਮ ਬਣਿਆ ਹੋਇਆ ਜੀ, ਪੂਰਾ ਅਟੈਚਮੈਂਟ ਆ, ਤੁਹਾਨੂੰ ਦਿਖਾਵਾਂਗੇ। ਇਹ ਇੱਧਰ ਬਾਥਰੂਮ ਆ ਗਿਆ। ਤਾਂ ਉਸ ਤੋਂ ਬਾਅਦ ਇੱਧਰਲੀ ਸਾਈਡ ਵੀ ਹਾਂ ਕਮਰਾ ਆ ਗਿਆ ਜੀ। ਖੋਲ੍ਹੋ ਜੀ। ਇਹ ਵੀ ਜਿਵੇਂ ਕਿ ਆਪਾਂ ਕਹਿ ਦਿੰਦੇ ਹਾਂ ਕਿ ਅ, ਸਮਾਨ ਰੱਖਣ ਦੇ ਲਈ ਇੱਕ ਸਟੋਰ ਕਹਿ ਸਕਦੇ ਹਾਂ ਆਪਾਂ। ਅਤੇ ਕਾਫੀ ਲੰਬਾ ਗਾ ਜੀ ਉੱਧਰਲੀ ਸਾਈਡ ਵੀ। ਜਿਵੇਂ ਰਸੋਈ ਦੇ ਤੌਰ 'ਤੇ ਵੀ ਆਪਾਂ ਕਹਿ ਸਕਦੇ ਹਾਂ, ਵਰਤ ਸਕਦੇ ਹਾਂ। ਸਿੰਕ ਵਗੈਰਾ ਲੱਗਿਆ ਹੋਇਆ, ਭਾਂਡੇ, ਅ, ਜਿਵੇਂ ਕੱਪੜੇ ਧੋਣ ਮਸ਼ੀਨ ਵੀ ਯੂਜ ਕਰ ਸਕਦੇ ਹਾਂ ਇੱਥੇ ਆਪਾਂ। ਕਾਫੀ ਬਹੁਤ ਵਧੀਆ ਤਰੀਕੇ ਦੇ ਨਾਲ ਬਣਿਆ। ਵੱਡੀ ਗੱਲ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਜਿਹੜੀ ਇਸ ਕੋਠੀ ਦੀ ਖਾਸ ਗੱਲ ਕੀ ਹੈਗੀ, ਉਹ ਕੋਠੀ ਦੀ ਖਾਸ ਗੱਲ ਇਹ ਹੈ ਕਿ ਬਾਰਾ ਜੀ ਵੀ ਜਿਹੜੀ ਪੇਂਟ ਕਰਾਉਣ ਦੀ ਲੋੜ ਨਹੀਂ ਹੈਗੀ। ਉੱਪਰ ਤੱਕ ਛੱਤ ਦੇ ਤੱਕ ਜਿਹੜੀਆਂ ਕਿ ਟਾਈਲਾਂ ਹੀ ਟਾਈਲਾਂ, ਚੀਨੀ ਦੀਆਂ ਟਾਈਲਾਂ ਚੜ੍ਹਾਈਆਂ ਹੋਈਆਂ ਨੇ। ਬਹੁਤ ਸ਼ੌਂਕ ਦੇ ਨਾਲ, ਬੜੀ ਰੀਝ ਦੇ ਨਾਲ ਜਿਹੜੀ ਕੋਠੀ ਹੈ ਇਹ ਤਿਆਰ ਕੀਤੀ ਗਈ ਆ। ਉੱਪਰ ਦਿਖਾ ਦਿਓ ਜੀ ਜਿਹੜੀਆਂ ਲਾਈਟਾਂ ਲੱਗੀਆਂ ਨੇ। ਪੂਰੇ ਸ਼ੌਂਕ ਦੇ ਨਾਲ, ਅ, ਪੂਰੇ ਡਿਜ਼ਾਈਨ ਦੇ ਨਾਲ ਪੂਰੀ ਕੋਠੀ ਮ ਤਿਆਰ ਕੀਤੀ ਗਈ ਆ। ਇਸ ਕੋਠੀ ਦੀ ਕੀਮਤ ਕਿੰਨੀ ਹੈ ਤੁਹਾਨੂੰ ਬਾਅਦ 'ਚ ਦੱਸਾਂਗੇ। ਪਹਿਲਾਂ ਤੁਸੀਂ ਕੋਠੀ ਨੂੰ ਦੇਖੋ। ਅਤੇ ਮਤਲਬ ਜਿਹੜਾ ਬੰਦਾ ਨੇ ਕੋਠੀ ਤਿਆਰ ਕਰਾਈ ਹੈ, ਅੰਕਲ ਜਸਵੀਰ ਸਿੰਘ ਸਿੱਧੂ ਨੇ, ਬੜੇ ਹੀ ਰੀਝ ਦੇ ਨਾਲ, ਬੜੇ ਹੀ ਚਾਵਾਂ ਦੇ ਨਾਲ ਇਹ ਕੋਠੀ ਨੂੰ ਤਿਆਰ ਕੀਤਾ ਗਿਆ। ਤੁਹਾਨੂੰ ਪਹਿਲਾਂ ਰੂਮ ਦਿਖਾ ਦਈਏ ਅਸੀਂ। ਇਹ ਪਹਿਲਾ ਰੂਮ ਹੈ। ਤਾਂ ਇਸ ਰੂਮ ਦੇ ਵਿੱਚ ਵੀ, ਹਾਂਜੀ ਦਿਖਾਓ ਜੀ, ਲਾਈਟ ਚੱਲਦੀ ਹੈ ਮੇਰੇ ਖਿਆਲ 'ਚ।
ਚਲੋ, ਇਹ ਪਹਿਲਾ ਰੂਮ ਆ ਜੀ। ਇਹ ਆਪਾਂ ਕਹਿ ਸਕਦੇ ਕਿ ਛੋਟਾ ਰੂਮ ਹੈ, ਬਾਰਾਂ ਬਾਰਾਂ ਬਾਈ ਦਸ ਦਾ ਰੂਮ ਹੋਊਗਾ ਜੀ, ਛੋਟਾ ਰੂਮ ਹੈ ਇਹ। ਤਾਂ ਉਸ ਤੋਂ ਬਾਅਦ ਜਿਹੜਾ ਦੂਸਰਾ ਰੂਮ ਹੈ ਜੀ, ਤਾਂ ਤੁਹਾਨੂੰ ਅਸੀਂ ਦਿਖਾ ਦਈਏ, ਇਹ ਦੂਸਰਾ ਰੂਮ ਹੈ। ਫਰਸ਼ ਵੀ ਪੂਰੀ ਘੈਂਟ ਕਹਿ ਸਕਦੇ ਹਾਂ ਆਪਾਂ, ਪੂਰੀ ਗੱਲਬਾਤ ਹੈ ਫਰਸ਼ ਦੀ, ਪੂਰੀ ਵਧੀਆ ਫਰਸ਼ ਲੱਗਿਆ ਹੋਇਆ। ਤਾਂ ਇਸ ਦੇ ਵਿੱਚ ਬੈੱਡਰੂਮ ਹੈ। ਤਾਂ ਇਸ ਬੈੱਡਰੂਮ ਦੇ ਨਾਲ ਆਪਾਂ ਕਹਿ ਦਈਏ ਕਿ ਅਟੈਚ ਉੱਧਰ ਬਾਥਰੂਮ ਵਗੈਰਾ ਵੀ ਆ ਜਾਂਦੇ ਨੇ ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਕੋਠੀ ਹੈ ਉਹ ਤਿਆਰ ਕੀਤੀ ਗਈ ਹੈ ਜੀ। ਅਤੇ ਕੁੱਲ ਮਿਲਾ ਕੇ ਕਹਿ ਸਕਦੇ ਵੀ ਪੂਰੀ ਗੱਲਬਾਤ ਹੈ ਕੋਠੀ ਦੀ। ਅਤੇ ਇਹ ਦੂਸਰਾ ਰੂਮ ਸੀਗਾ ਅਤੇ ਆਓ ਤੁਹਾਨੂੰ ਹੁਣ ਦਿਖਾ ਦਈਏ ਅਸੀਂ ਇਸ ਕੋਠੀ ਦਾ ਤੀਸਰਾ ਰੂਮ। ਇਹ ਮਤਲਬ ਆਪਾਂ ਸਮਾਨ ਰੱਖ ਸਕਦੇ ਹਾਂ ਕਿਸੇ ਵੀ ਤਰ੍ਹਾਂ ਦਾ। ਇੱਕ ਇਹ ਖਾਨਾ ਬਣਿਆ ਹੋਇਆ, ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇਹ ਖਾਨਾ ਬਣਿਆ ਅਤੇ ਇਹ ਦੂਸਰਾ ਰੂਮ ਹੈ। ਅਤੇ ਆਓ ਤੁਹਾਨੂੰ ਹੁਣ ਅਸੀਂ ਤੀਸਰਾ ਰੂਮ ਆ ਗਿਆ ਹੈ, ਤੀਜਾ ਰੂਮ ਦਿਖਾ ਦਈਏ ਤੁਹਾਨੂੰ ਅਸੀਂ। ਆਪਾਂ ਉਹਦਾ ਬਾਹਰ ਖੋਲ੍ਹਿਆ ਅਤੇ ਇਹ ਤੀਸਰਾ ਰੂਮ ਆ ਗਿਆ ਜੀ। ਉਸੇ ਤਰ੍ਹਾਂ ਹੀ ਉਹੀ ਪੂਰੀ ਗੱਲਬਾਤ, ਕੰਧਾਂ ਉੱਤੇ ਪੂਰੀ ਜਿਹੜੀ ਚੀਨੀ ਦੀ ਟਾਇਲ ਚੜ੍ਹੀ ਹੋਈ ਆ। ਜੇ ਮਤਲਬ ਆਪਾਂ ਦੇਖੀਏ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹਦੀ ਬਣਤਰ ਆ, ਬਹੁਤ ਵਧੀਆ ਤਰੀਕੇ ਨਾਲ ਬਣਾਈ ਗਈ ਹੈਗੀ। ਵੱਖੋ ਵੱਖਰੇ ਡਿਜ਼ਾਈਨਾਂ ਦੇ ਵਿੱਚ ਹਰ ਕਮਰੇ ਨੂੰ ਬਣਾਇਆ ਗਿਆ। ਬੜੇ ਸ਼ੌਂਕ ਦੇ ਨਾਲ ਸਰਦਾਰ ਜਸਵੀਰ ਸਿੰਘ ਸਿੱਧੂ ਨੇ ਇਹ ਕਮਰੇ ਨੂੰ ਬੜੀਆਂ ਰੀਝਾਂ ਦੇ ਨਾਲ ਤਿਆਰ ਕੀਤਾ, ਕਰਵਾਇਆ। ਔਰ ਇਹ ਬਾ ਇਹ ਵੀ ਦੂਸਰੇ ਕਮਰੇ ਦੇ ਨਾਲ ਅਟੈਚ ਹੈ। ਇਹ ਬਾਥਰੂਮ ਲੈਟਰਿਨ ਕਹਿ ਸਕਦੇ ਆਪਾਂ, ਇੱਧਰ ਵੀ ਲੈਟਰੀ ਬਾਥਰੂਮ ਹੈ, ਤੁਹਾਨੂੰ ਇਹ ਵੀ ਦਿਖਾ ਦਈਏ। ਅਤੇ ਲੈਟਰੀ ਬਾਥਰੂਮ ਵੀ ਪੂਰਾ ਵਧੀਆ ਤਰੀਕੇ ਦੇ ਨਾਲ ਜਿਹੜਾ ਸਜਾਇਆ ਗਿਆ, ਪੂਰਾ ਤਿਆਰ ਕੀਤਾ ਗਿਆ। ਅਤੇ ਇਹ ਸੀਗਾ ਤੀਸਰਾ ਕਮਰਾ। ਅਤੇ ਹੁਣ ਤੁਹਾਨੂੰ ਅਸੀਂ ਦਿਖਾ ਦਈਏ ਤੀਸਰੇ ਕਮਰੇ ਦੇ ਵਿੱਚੋਂ। ਉਸ ਤੋਂ ਬਾਅਦ ਇਹ ਜਿਹੜੀਆਂ ਪੌੜੀਆਂ ਨੇ, ਇਹ ਪੌੜੀਆਂ ਫਰੰਟ ਵੜਨ ਸਾਰ ਹੀ ਪੌੜੀਆਂ ਆ ਜਾਂਦੀਆਂ ਨੇ। ਇਸ ਪੌੜੀਆਂ ਦੇ ਜਿਹੜੀ ਦਿਖਾ ਦਈਏ ਗੱਲਬਾਤ ਪੂਰੀ ਆ, ਪੂਰੀਆਂ ਸੋਹਣੀਆਂ ਪੌੜੀਆਂ ਬਣੀਆਂ ਨੇ। ਤਾਂ ਪੂਰੇ ਚਾਵਾਂ ਦੇ ਨਾਲ ਗ੍ਰਿਲ ਵਗੈਰਾ ਪੂਰਾ ਵਧੀਆ ਲੱਗੇ ਨੇਗੇ। ਤਾਂ ਇਸ ਪੌੜੀ ਦੇ ਰਾਹੀਂ ਆਪਾਂ ਤੁਹਾਨੂੰ ਦਿਖਾ ਦਈਏ ਜਿਹੜੇ ਉੱਪਰ ਕਮਰੇ ਬਣੇ ਨੇਗੇ ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਨਾਲ ਨਾਲ ਉਹ ਇਹ ਚੀਜ਼ਾਂ ਨੂੰ ਦਿਖਾਉਂਦੇ ਜਾਣਗੇ ਜੀ, ਵੀ ਜਿਹੜੀਆਂ ਇਹ ਪੌੜੀਆਂ ਬਣੀਆਂ ਨੇ ਜਾਂ ਕਮਰੇ ਬਣੇ ਨੇ, ਬੜੇ ਹੀ ਘੈਂਟ ਤਰੀਕੇ ਦੇ ਨਾਲ, ਬੜੇ ਵਧੀਆ ਤਰੀਕੇ ਦੇ ਨਾਲ ਇਹ ਤਿਆਰ ਕਰਾਏ ਗਏ ਨੇ। ਤਾਂ ਆਪਾਂ ਉੱਪਰ ਆਏ ਹਾਂ ਜੀ, ਪਹਿਲਾਂ ਨੀਚੇ ਵਾਲੀ ਮੰਜ਼ਿਲ ਸੀਗੀ ਅਤੇ ਹੁਣ ਆਪਾਂ ਉੱਪਰਲੀ ਮੰਜ਼ਿਲ 'ਤੇ ਆਏ ਹਾਂ। ਤਾਂ ਪਹਿਲਾਂ ਆਪਾਂ ਖਿੜਕੀ ਖੋਲ੍ਹਦੇ ਹਾਂ ਜੀ ਇੱਥੋਂ। ਖਿੜਕੀ ਖੋਲ੍ਹਣ ਤੋਂ ਬਾਅਦ ਤੁਹਾਨੂੰ ਆਪਾਂ ਇੱਥੋਂ ਬਾਹਰ ਦੀ ਜਗ੍ਹਾ ਵੀ ਦਿਖਾਵਾਂਗੇ ਵੀ ਬਾਹਰ ਕਿੱਦਾਂ ਦਿਖਾਈ ਦਿੰਦਾ। ਜਿਵੇਂ ਪਹਿਲਾਂ ਅਸੀਂ ਤੁਹਾਨੂੰ ਨੀਚੇ ਤੋਂ ਦਿਖਾਇਆ ਸੀਗਾ ਵੀ ਨੀਚੇ ਦੇ ਜਿਵੇਂ ਕਿ ਉਹ ਸਵਿਮਿੰਗ ਪੂਲ ਬਣਿਆ ਹੋਇਆ, ਵਿਹੜਾ ਦਿਖਾਇਆ ਸੀ ਤੁਹਾਨੂੰ ਅਸੀਂ। ਇਹ ਹੁਣ ਆਪਾਂ ਉੱਪਰਲੀ ਮੰਜ਼ਿਲ 'ਤੇ ਖੜ੍ਹੇ ਹਾਂ। ਉੱਪਰਲੀ ਮੰਜ਼ਿਲ 'ਤੇ ਉੱਤੋਂ ਇੱਥੋਂ ਸਾਰਾ ਦੂਰ ਤੱਕ ਦਿਖਾਈ ਦਿੰਦਾ ਗਾ। ਤਾਂ ਬਹੁਤ ਵਧੀਆ ਸੋਹਣਾ ਤਰੀਕੇ ਨਾਲ ਤਿਆਰ ਕੀਤਾ ਗਿਆ। ਤਾਂ ਇੱਥੇ ਨਾਲ ਹੀ ਪੰਜਾਬ ਯੂਨੀਵਰਸਿਟੀ ਇੱਥੇ ਬਣੀ ਹੋਈ ਸੀ। ਤਾਂ ਜਿਹੜੀ ਯੂਨੀਵਰਸਿਟੀ ਇੱਥੇ ਨਾਲ ਬਣੀ ਹੋਈ ਆ, ਤਾਂ ਸੰਧੂ ਪੱਤੀ ਆਪਾਂ ਕਹਿ ਸਕਦੇ ਹਾਂ, ਸੰਧੂ ਪੱਤੀ ਦੇ ਵਿੱਚ ਇਹ ਜਿਹੜੀ ਕੋਠੀ ਹੈ ਬਣੀ ਹੋਈ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਕੋਠੀ ਨੂੰ ਤਿਆਰ ਕੀਤਾ ਗਿਆ ਜੀ। ਰੋਕਿਓ ਜੀ।
ਹਾਂਜੀ, ਇਹ ਦੂਸਰੀ ਮੰਜ਼ਿਲ ਜਿੱਥੇ ਆਪਾਂ ਖੜ੍ਹੇ ਹਾਂ, ਉੱਪਰੋਂ ਪੂਰਾ ਦਿਖਾਈ ਦਿੰਦਾ ਗਾ। ਇਹ ਫਰੰਟ ਸਾਈਡ ਦਾ ਜਿਹੜਾ ਸਾਈਡ ਸੀਗੀ, ਤਾਂ ਤੁਹਾਨੂੰ ਇਹਦੀਆਂ ਬਾਕੀ ਸਾਈਡਾਂ ਵੀ ਦਿਖਾ ਦਈਏ, ਜਿਹੜੀਆਂ ਕਿ ਪੂਰੀ ਵਧੀਆ ਤਰੀਕੇ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਇਹ ਦੂਸਰੀ ਸਾਈਡ ਹੈ, ਤਾਂ ਜਿਵੇਂ ਆਪਾਂ ਕਹਿ ਦਈਏ ਕਿ ਇਹ ਵਿਚਾਲੇ ਰੂਮ ਨੇ ਅਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਕੁਛ ਕੋਠੀ ਨੂੰ ਤਿਆਰ ਕੀਤਾ ਗਿਆ। ਤਾਂ ਬਹੁਤ ਇੱਥੋਂ ਬੈਠ ਕੇ ਸਾਰਾ ਮਤਲਬ ਦਿਖਾਈ ਦਿੰਦਾ ਗਾ ਜੀ। ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਕਿ ਸਾਰਾ ਦਿਖਾਇਆ ਜਾਊਗਾ ਜੀ। ਦੂਸਰਾ ਗੇਟ ਹੈ ਕੋਠੀ ਦਾ। ਤਾਂ ਇੱਥੋਂ ਆਪਾਂ ਗੱਲ ਕਰਦੇ ਹਾਂ ਤੀਸਰੇ ਮਤਲਬ ਜਿਹੜੇ ਰੂਮ ਨੇ, ਬਾਕੀ ਤੁਹਾਨੂੰ ਦਿਖਾਉਣੇ ਹਜੇ ਬਾਕੀ ਨੇ। ਨੌ ਰੂਮ ਸੀ, ਅਸੀਂ ਤੁਹਾਨੂੰ ਤਿੰਨ ਰੂਮ ਨੀਚੇ ਦਿਖਾਏ ਸੀਗੇ, ਤਾਂ ਤੁਹਾਨੂੰ ਅਗਲੇ ਰੂਮ ਵੀ ਅਸੀਂ ਦਿਖਾ ਦਈਏ। ਇਹ ਦੂਸਰੀ ਮੰਜ਼ਿਲ ਦੀ ਜਿਹੜੀ ਤਾਂਹਲੀ ਛੱਤ ਦਿਖਾਈਏ ਤੁਹਾਨੂੰ ਅਸੀਂ, ਛੱਤ ਪੂਰੇ ਘੈਂਟ ਤਰੀਕੇ ਦੇ ਨਾਲ ਤਿਆਰ ਕੀਤੀ ਗਈ ਆ। ਬਹੁਤ ਜਿਵੇਂ ਆਪਾਂ ਕਹਿ ਦਈਏ, ਆਪਾਂ ਰੀਝਾਂ ਨਾਲ ਕਹਿ ਦਈਏ, ਜਿਹੜਾ ਪੈਸਾ ਖਰਚਿਆ ਜਾਂਦਾ ਹੈ ਨਾ, ਦਿਮਾਗ ਤੋਂ ਬਿਨਾਂ ਨਹੀਂ ਖਰਚਿਆ ਜਾਂਦਾ। ਪੂਰੇ ਸ਼ੌਂਕ ਦੇ ਨਾਲ ਇੱਕ ਜਿਹੜੀ ਕੋਠੀ ਤਿਆਰ ਕੀਤੀ ਗਈ ਆ। ਔਰ ਵੱਡੀ ਗੱਲ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਜਿਹੜੀ ਕੋਠੀ ਦੇ ਜਿਹੜੇ ਡਿਜ਼ਾਇਨ ਨੇ, ਹਰ ਕਮਰੇ ਦੇ, ਹਰ ਰੂਮ ਦੇ ਵੱਖੋ ਵੱਖਰੇ ਤਿਆਰ ਕੀਤੇ ਗਏ ਨੇ, ਪੂਰੇ ਸ਼ੌਂਕ ਦੇ ਨਾਲ, ਪੂਰੇ ਚਾਵਾਂ ਦੇ ਨਾਲ, ਜਿਵੇਂ ਆਪਾਂ ਕਹਿ ਦਈਏ ਕਿ ਬੰਦੇ ਦੇ ਪੂਰੇ ਵਸੇਬੇ ਦੇ ਲਈ ਕੋਠੀ ਤਿਆਰ ਕੀਤੀ ਗਈ ਆ। ਤਾਂ ਆਪਾਂ ਦੂ- ਅਗਲਾ ਤੁਹਾਨੂੰ ਰੂਮ ਦਿਖਾ ਦਈਏ ਜੀ। ਇਹ ਆ ਗਿਆ ਜੀ ਚੌਥਾ ਰੂਮ, ਪੰਜਵਾਂ ਰੂਮ ਹੈ ਕਿ ਚੌਥਾ ਜੀ? ਚੌਥਾ ਰੂਮ ਆ ਜੀ। ਇਹ ਰੂਮ ਵੀ ਬਹੁਤ ਖੁੱਲ੍ਹਾ, ਜਿਵੇਂ ਆਪਾਂ ਕਹਿੰਦੇ ਖੁੱਲ੍ਹਮ ਖੁੱਲ੍ਹਾ, ਪੂਰਾ ਖੁੱਲ੍ਹਾ ਰੂਮ ਹੈ। ਤਾਂ ਜਿਹੜੀ ਉਹੀ ਚੀਜ਼ ਫਿਰ ਹਰ ਚੀਜ਼ ਦੇ ਵਿੱਚ ਵੱਖਰੀ, ਕਮਰਾ ਖੁੱਲ੍ਹਾ ਡੁੱਲ੍ਹਾ ਅਤੇ ਜਿਹੜੀ ਉਹਦੀ ਬਣਤਰ ਆ, ਜਿਹੜੇ ਟਾਈਲਾਂ ਦੀ ਗੱਲ ਕਰੀਏ, ਮਤਲਬ ਚੀਨੀ ਦੇ ਟਾਈਲਾਂ ਦੀ ਗੱਲ ਕਰੀਏ, ਤਾਂ ਵੱਖਰੇ ਡਿਜ਼ਾਇਨ ਦੇ ਵਿੱਚ ਜਿਹੜੀਆਂ ਟਾਈਲਾਂ ਹਰ ਕਮਰੇ ਦੇ ਵਿੱਚ ਵੱਖੋ ਵੱਖਰਾ ਡਿਜ਼ਾਇਨ ਦਿਖਾਇਆ ਗਿਆ ਹੈਗਾ। ਔਰ ਖੁੱਲ੍ਹਾ ਡੁੱਲ੍ਹਾ ਕਮਰਾ, ਜਿਵੇਂ ਮਰਜ਼ੀ ਇੱਥੇ ਬੰਦਾ ਆਪਣਾ ਸਮਾਨ ਲਾ ਸਕਦਾ, ਜਿੰਨਾ ਮਰਜ਼ੀ ਖੁੱਲ੍ਹਾ ਇੱਥੇ ਕਰਵਾ ਸਕਦਾ ਗਾ ਜੀ। ਅਤੇ ਇਹ ਸੀਗਾ ਚੌਥਾ ਰੂਮ ਅਤੇ ਅਸੀਂ ਤੁਹਾਨੂੰ ਛੱਤ ਵੀ ਦਿਖਾਈਏ ਇਹਦੀ। ਹਰ ਚੀਜ਼ ਦੀ ਜਿਹੜੀ ਕਮਰੇ ਦੀ ਛੱਤ ਹੈ, ਉਹਦੇ ਜਿਹੜਾ ਡਿਜ਼ਾਇਨ ਆ, ਉਹ ਵੱਖੋ ਵੱਖਰੇ ਡਿਜ਼ਾਇਨ ਦੇ ਨਾਲ ਤਿਆਰ ਕੀਤਾ ਗਿਆ। ਹਰ ਕਮਰੇ ਦੀ ਛੱਤ, ਹਰ ਕਮਰੇ ਦੀ ਕੰਧ, ਹਰ ਚੀਜ਼ ਨੂੰ ਵੱਖਰੇ ਵੱਖਰੇ ਤਰੀਕੇ ਦੇ ਨਾਲ ਜਿਹੜਾ ਉਹਨੂੰ ਤਿਆਰ ਕੀਤਾ ਗਿਆ। ਇਹ ਸੀਗਾ ਪੰਜਵਾਂ ਰੂਮ ਅਤੇ ਅਸੀਂ ਤੁਹਾਨੂੰ ਅਗਲਾ ਵੀ ਦਿਖਾ ਦਈਏ। ਜਿਵੇਂ ਇਹ ਲੋਬੀ ਕਹਿ ਸਕਦੇ ਹਾਂ ਆਪਾਂ, ਲੋਬੀ ਤਿਆਰ ਕੀਤੀ ਗਈ ਆ, ਤਾਂ ਇਹਦਾ ਜਿਹੜਾ ਡਿਜ਼ਾਇਨ ਆ ਜਾਂ ਹਰ ਚੀਜ਼ ਨੂੰ ਇੱਕ ਵੱਖੋ ਵੱਖਰੇ ਤਰੀਕੇ ਨਾਲ ਤਿਆਰ ਕੀਤਾ ਗਿਆ। ਹੁਣ ਤੁਹਾਨੂੰ ਅਸੀਂ ਪੰਜਵਾਂ ਰੂਮ ਵੀ ਦਿਖਾ ਦਈਏ। ਇਹ ਸੀ ਪੰਜਵਾਂ ਰੂਮ। ਪੰਜਵੇਂ ਰੂਮ ਦੇ ਨਾਲ ਵੀ ਲੈਟਰੀਨ ਬਾਥਰੂਮ ਅਟੈਚ ਆ, ਤਾਂ ਤੁਹਾਨੂੰ ਦਿਖਾ ਦਈਏ ਇਹ ਲੈਟਰੀਨ ਬਾਥਰੂਮ। ਇਹਦੇ ਵਿੱਚ ਵੀ ਵੱਡੀ ਗੱਲ ਉਹੀ ਹੈ ਕਿ ਹਰ ਚੀਜ਼ ਦਾ ਜਿਹੜਾ ਡਿਜ਼ਾਇਨ ਆ, ਉਹ ਵੱਖੋ ਵੱਖਰਾ ਤਿਆਰ ਕੀਤਾ ਗਿਆ। ਲੈਟਰੀਨ ਬਾਥਰੂਮ ਦੇ ਵਿੱਚ ਵੀ, ਕਮਰਿਆਂ ਦੇ ਵਿੱਚ ਵੀ ਪੂਰੇ ਸ਼ੌਂਕ ਦੇ ਨਾਲ, ਪੂਰੇ ਚਾਵਾਂ ਦੇ ਨਾਲ ਜਿਹੜੀ ਇਹ ਕੋਠੀ ਆ, ਇਹ ਤਿਆਰ ਕੀਤੀ ਗਈ ਆ। ਇਹ ਦਿਖਾ ਦਈਏ ਤੁਹਾਨੂੰ ਅਸੀਂ ਛੇਵਾਂ ਰੂਮ। ਛੇਵੇਂ ਰੂਮ ਦੇ ਵਿੱਚ ਵੀ ਸਿਰਫ ਉਸੇ ਤਰ੍ਹਾਂ ਹੀ ਆ, ਜਿਹੜੀ ਉਹਦੀ ਬਣਤਰ ਆ ਗਈ, ਪੂਰੀ ਘੈਂਟ, ਪੂਰੀ ਗੱਲਬਾਤ ਹੈਗੀ। ਜਿਹੜੀਆਂ ਚੀਨੀਆਂ ਦੇ ਟਾਈਲਾਂ ਨੇ, ਉਹਦਾ ਡਿਜ਼ਾਇਨ ਹਰ ਚੀਜ਼ ਦਾ ਵੱਖੋ ਵੱਖਰਾ ਜਿਹੜਾ ਤਿਆਰ ਕੀਤਾ ਗਿਆ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਕੋਠੀ ਹੈ ਤਿਆਰ ਕੀਤੀ ਗਈ ਹੈਗੀ। ਇਸ ਤੋਂ ਜਗ੍ਹਾ ਤੋਂ ਇੱਥੋਂ ਯੂਨੀਵਰਸਿਟੀ ਵੀ ਦਿੰਦੀ ਹੈ, ਦਿਖਾਈ ਦਿੰਦੀ ਹੈਗੀ। ਸਾਹਮਣੇ ਯੂਨੀਵਰਸਿਟੀ ਜਿਹੜੀ ਤਿਆਰ ਕੀਤੀ ਗਈ ਆ, ਉਹ ਯੂਨੀਵਰਸਿਟੀ ਹੈਗੀ। ਤਾਂ ਇਹ ਸੀਗਾ ਛੇਵਾਂ ਰੂਮ ਅਤੇ ਤੁਹਾਨੂੰ ਹੁਣ ਅਸੀਂ ਸੱਤਵਾਂ ਰੂਮ ਵੀ ਦਿਖਾ ਦਈਏ।
ਜਿਹੜੀ ਛੱਤ ਆ, ਇਹਦੀ ਵੀ ਜਿਹੜੀ ਤਿਆਰ ਕੀਤੀ ਗਈ ਆ ਵੱਖਰੇ ਤਰੀਕੇ ਨਾਲ। ਡਿਜ਼ਾਈਨ ਜਿਹੜਾ ਡਿਜ਼ਾਈਨ ਆ, ਹਰ ਤਰ੍ਹਾਂ ਦਾ, ਹਰ ਕਮਰੇ ਦਾ, ਹਰ ਰੂਮ ਦਾ ਵੱਖੋ ਵੱਖਰਾ ਜਿਹੜਾ ਡਿਜ਼ਾਈਨ ਆ, ਉਹ ਤਿਆਰ ਕੀਤਾ ਗਿਆ ਹੈਗਾ। ਬਹੁਤ ਹੀ ਕਿਆ ਬਾਤ ਕਹਿ ਸਕਦੇ ਆਪਾਂ, ਜਿਵੇਂ ਕਹਿੰਦੇ ਪੂਰੀ ਗੱਲਬਾਤ ਹੈ। ਅਤੇ ਇਹ ਸੀਗਾ ਜੀ ਸੱਤਵਾਂ ਰੂਮ ਜੀ। ਅੱਠਵਾਂ ਜੀ, ਇਹ ਲਾਸਟ ਰੂਮ ਆ ਜੀ। ਅਤੇ ਆਪਾਂ ਕਹਿ ਦਈਏ ਕਿ ਇਹਦੇ ਜਿਹੜੇ ਰੂਮ ਨੇ, ਇਹ ਲਾਸਟ ਰੂਮ ਆ। ਲਾਸਟ ਰੂਮ ਦੇ ਵਿੱਚ ਵੀ ਪੂਰੀਆਂ ਜ਼ਬਰਦਸਤ, ਜਿਵੇਂ ਕਿ ਆਪਾਂ ਕਹਿ ਦਈਏ ਮੱਸੀ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਤਿਆਰ ਕੀਤਾ ਗਿਆ ਇਹ ਕਮਰਾ ਜੀ। ਇਹ ਲਾਸਟ ਕਮਰਾ ਗਾ। ਜਿਵੇਂ ਆਪਾਂ ਕਹਿੰਦੇ ਟੋਟਲ ਨੌ ਰੂਮ ਦੀ ਗਿਣਤੀ ਕੀਤੀ ਸੀ ਆਪਾਂ, ਟੋਟਲ ਨੌ ਰੂਮ ਨੇ। ਹਰ ਚੀਜ਼ ਜਿਹੜਾ ਡਿਜ਼ਾਈਨ ਆ, ਉਹ ਵੱਖੋ ਵੱਖਰਾ ਡਿਜ਼ਾਈਨ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਕੋਠੀ ਆ, ਸਰਦਾਰ ਜਸਵੀਰ ਸਿੰਘ ਸਿੱਧੂ ਅਤੇ ਉਹਦੇ ਪਰਿਵਾਰ ਵੱਲੋਂ ਇਹ ਤਿਆਰ ਕੀਤੀ ਗਈ ਹੈਗੀ। ਅਤੇ ਅੱਜ ਇਸ ਕੋਠੀ ਨੂੰ ਉਹਨਾਂ ਨੇ ਵੇਚਣ ਦੀ ਗੱਲ ਕੀਤੀ ਆ। ਕੋਈ ਵੀ ਵੀਰ ਇਸ ਕੋਠੀ ਨੂੰ ਖਰੀਦ ਸਕਦਾ ਤਾਂ ਮਤਲਬ ਇਸ ਕੋਠੀ ਨੂੰ ਖਰੀਦ ਸਕਦਾ, ਇਹਦੀ ਕੀਮਤ ਲਾ ਸਕਦਾ ਗਾ। ਤਾਂ ਇਸ ਕੋਠੀ ਨੂੰ ਉਹਨਾਂ ਨੇ ਵੀ ਸੇਲ ਕਰਨ ਦੀ ਗੱਲ ਕੀਤੀ ਆ। ਤਾਂ ਜਿਹੜਾ ਵੀ ਕੋਈ ਆਵੇਗਾ ਜੀ, ਮਤਲਬ ਕਹਿ ਦਈਏ ਕਿ ਜਿਹੜੀ ਕੋਠੀ ਦੀ ਗੱਲਬਾਤ ਹੈ, ਪੂਰੀ ਘੈਂਟ ਗੱਲਬਾਤ ਹੈਗੀ ਜੀ। ਤੁਹਾਨੂੰ ਅਸੀਂ ਤੁਹਾਨੂੰ ਇਕੱਲੇ ਇਕੱਲੇ ਇਹਦੇ ਰੂਮ ਦਿਖਾਏ ਨੇ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਕੋਠੀ ਆ, ਸਰਦਾਰ ਜਸਵੀਰ ਸਿੰਘ ਸਿੱਧੂ ਵੱਲੋਂ ਇਹ ਤਿਆਰ ਕੀਤੀ ਗਈ ਹੈਗੀ। ਹਾਂਜੀ, ਜਿਵੇਂ ਅਸੀਂ ਤੁਹਾਨੂੰ ਦਿਖਾਇਆ ਸੀਗਾ ਕਿ ਆਪਾਂ ਉਹਨਾਂ ਪੌੜੀਆਂ ਰਾਹੀਂ ਪਹਿਲਾਂ ਉੱਪਰ ਚੜ੍ਹੇ ਸੀ, ਹੁਣ ਉਹਨਾਂ ਪੌੜੀਆਂ ਰਾਹੀਂ ਆਪਾਂ ਨੀਚੇ ਜਾ ਰਹੇ ਹਾਂ। ਤਾਂ ਜਿਵੇਂ ਤੁਹਾਨੂੰ ਗੱਲਬਾਤ ਕੀਤੀ ਸੀਗੀ ਇਸ ਪੌੜੀਆਂ ਦੇ ਰਾਹੀਂ ਵੀ, ਪੌੜੀਆਂ ਵੀ ਬਹੁਤ ਵਧੀਆ ਤਰੀਕੇ ਦੇ ਨਾਲ, ਬਹੁਤ ਵਧੀਆ ਚੀਨੀ ਜਿਹੜੀ ਟਾਇਲ ਆ ਉਹ ਲੱਗੀ ਹੋਈ ਆ, ਫੈਂਸੀ ਟਾਇਲ ਲੱਗੀ ਹੋਈ ਹੈਗੀ। ਪੌੜੀਆਂ ਉੱਤੇ ਇਹ ਸਟੀਲ ਦੀਆਂ ਪਾਈਪਾਂ ਲੱਗੀਆਂ ਨੇਗੀਆਂ ਜੀ। ਪੂਰੀ ਕਹਿ ਸਕਦੇ ਹਾਂ ਕਿ ਪੂਰੀ ਗੱਲਬਾਤ ਹੈ ਇਸ ਕੋਠੀ ਦੇ ਵਿੱਚ। ਅਤੇ ਅੱਜ ਇਸ ਕੋਠੀ ਨੂੰ ਸੇਲ ਕਰਨ ਦੀ ਗੱਲ ਹੋਈ ਹੈਗੀ। ਕੋਈ ਵੀ ਬੰਦਾ ਇਸ ਕੋਠੀ ਦਾ ਮੁੱਲ ਲਾ ਸਕਦਾ, ਇਸ ਕੋਠੀ ਦੀ ਕੀਮਤ ਆ, ਕੀਮਤ ਦੇ ਮੁਤਾਬਕ ਇਸ ਕੋਠੀ ਨੂੰ ਖਰੀਦ ਸਕਦਾ। ਤਾਂ ਤੁਹਾਨੂੰ ਅੱਜ ਇਹ ਵੀ ਦੱਸ ਦਈਏ ਕਿ ਇਹ ਜਿਹੜੀ ਕੋਠੀ ਦੀ ਜਿਹੜੀ ਕੀਮਤ ਆ, ਮੈਂ ਤੁਹਾਨੂੰ ਦੱਸੂੰਗਾ, ਬਾਹਰ ਹੋ ਕੇ ਦੱਸੂੰਗਾ ਜੀ। ਤਾਂ ਪਹਿਲਾਂ ਤਾਂ ਤੁਹਾਨੂੰ ਇਹ ਦੱਸਣਾ ਕਿ ਤੁਸੀਂ ਸਾਨੂੰ ਇਹ ਤੁਹਾਨੂੰ ਜਿਹੜੀ ਕੋਠੀ ਆ ਉਹ ਕਿੱਦਾਂ ਲੱਗੀ। ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਆਪਣੀ ਇਹ ਰਾਏ ਵਿਚਾਰ ਜ਼ਰੂਰ ਦੇਣੀ ਹੈਗੀ। ਅਤੇ ਜਿਹੜੀ ਇਹ ਕੋਠੀ ਹੈ, ਇਹਦੇ ਨਾਲ ਤੁਹਾਨੂੰ ਇੱਕ ਇਹ ਵੀ ਦੱਸ ਦਈਏ, ਜਿਵੇਂ ਆਪਾਂ ਕਹਿ ਦਈਏ ਪੇਂਡੂ ਵਿਰਸਾ ਵੀ ਨਾਲ ਰੱਖਿਆ ਗਿਆ। ਜਿਵੇਂ ਕਿ ਆਪਣੇ ਪਿੰਡਾਂ ਦੇ ਵਿੱਚ ਦੇਖਿਆ ਜਾਂਦਾ ਕਿ ਜਾਂ ਸਾਗ ਬਣਾਉਣ ਦੇ ਸ਼ੌਕੀਨ ਹੁੰਦੇ ਨੇ, ਚੁੱਲ੍ਹੇ ਦੀ ਰੋਟੀ ਖਾਣੀ ਜੀ, ਉਹਦਾ ਵੀ ਉਹਨਾਂ ਨੇ ਇੱਕ ਛੋਟਾ ਜਿਹਾ ਇੱਧਰ ਰੱਖਿਆ ਗਿਆ ਜੀ। ਇੱਥੇ ਪੌੜੀਆਂ, ਚਾਰ ਪੌੜੀਆਂ ਨੀਚੇ ਉਤਰਦੀਆਂ ਜੀ। ਆਜੋ, ਮੈਂ ਤੁਹਾਨੂੰ ਕਹੂੰਗਾ ਨੀਚੇ ਦਿਖਾਓ। ਇੱਥੇ ਵੀ ਜਿਹੜੀ ਇੰਟਰਲੋਕ ਆ ਨੀਚੇ, ਬਹੁਤ ਵਧੀਆ ਤਰੀਕੇ ਦੇ ਨਾਲ ਲਾਈ ਗਈ ਆ। ਇੱਥੇ ਇਹਨੂੰ ਸ਼ੈੱਡ ਬਣਾਇਆ ਗਿਆ, ਜਿਵੇਂ ਕਿ ਆਪਾਂ ਕਹਿ ਦਈਏ ਇੱਥੇ ਸੰਦ ਸੰਦੇੜਾ ਆਪਦਾ ਰੱਖ ਸਕਦਾ ਗਾ। ਜਿਵੇਂ ਆਪਾਂ ਕਹਿ ਦਈਏ ਵੀ ਉਹ ਸਾਹਮਣੇ ਤੁਸੀਂ ਦੇਖੇ ਨੇ ਕਿਸਾਨੀ ਦੇ ਸੰਦ ਪਏ ਨੇ, ਹਲ ਪਏ ਨੇ, ਕਰਾਹ ਪਿਆ ਗਾ, ਇਹ ਮਤਲਬ ਚਾਦਰ ਉੱਪਰ ਲੱਗੀ ਹੋਈ ਆ। ਇਹਨਾਂ ਨੇ ਉਹ ਸੰਦ ਸੰਦੇੜਾ ਰੱਖਣ ਵਾਸਤੇ ਵੀ ਇਹਨੂੰ ਤਿਆਰ ਕੀਤਾ ਗਿਆ ਜੀ, ਵੱਖਰਾ ਤਿਆਰ ਕੀਤਾ ਗਿਆ। ਉਹ ਕੋਠੀ ਤੋਂ ਇੱਕ ਵੱਖਰੀ ਸਾਈਡ 'ਤੇ ਆਏ। ਤਾਂ ਇੱਕ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਵੇਂ ਕਿ ਆਪਾਂ ਗੱਲ ਕੀਤੀ ਸੀ ਚੁੱਲ੍ਹੇ ਚੌਂਤੇ ਦੀ, ਹੈ ਨਾ, ਪਿੰਡਾਂ ਦੇ ਵਿੱਚ ਸਾਗ ਬਣਾਇਆ ਜਾਂਦਾ, ਤਾਂ ਉਹ ਚੁੱਲ੍ਹਾ ਬਣਿਆ ਹੋਇਆ ਜੀ। ਉੱਥੇ ਬਹਿ ਕੇ ਬੰਦਾ ਆਪਣੀ ਰੋਟੀ ਬਣਾਉਂਦਾ ਗਾ, ਰੋਟੀ ਖਾਂਦੇ ਨੇਗੇ ਜੀ। ਜਿਵੇਂ ਪਿੰਡਾਂ ਦਾ ਵਿਰਸਾ ਆਮ ਪਿੰਡਾਂ ਦੇ ਵਿੱਚ ਹੁੰਦਾ, ਤਾਂ ਇਹ ਚੁੱਲ੍ਹਾ ਵੀ ਬਣਾਇਆ ਗਿਆ ਜੀ। ਇੱਥੇ ਬੈਠੇ ਸੀਗੇ ਜਿਹੜੇ ਇੱਥੇ ਕੋਠੀ ਦੀ ਰਾਖੀ ਕਰਦੇ ਨੇ, ਅੱਗ ਸੇਕਦੇ ਸੀਗੇ। ਤਾਂ ਤੁਹਾਨੂੰ ਦਿਖਾ ਦਈਏ, ਉਸੇ ਤਰ੍ਹਾਂ ਅੱਗ ਬਲ ਰਹੀ ਆ। ਤਾਂ ਬਹੁਤ ਵਧੀਆ। ਅਤੇ ਹੁਣ ਤੁਹਾਨੂੰ ਅਸੀਂ ਇਹ ਦੱਸ ਦਈਏ ਕਿ ਜਿਹੜਾ ਇਹ ਤੀ ਤਿੰਨ ਗੇਟ ਨੇ ਜੀ, ਤਿੰਨ ਗੇਟ ਤੁਹਾਨੂੰ ਦੱਸਿਆ ਸੀਗਾ। ਇਹ ਕੋਠੀ ਦਾ ਤੀਸਰਾ ਗੇਟ ਹੈ। ਇੱਧਰ ਦੀ ਵੀ ਨਾਲ ਗਲੀ ਆਉਂਦੀ ਹੈ, ਗਲੀ ਹੈ ਇੱਥੋਂ ਦੀ ਨਾਲ। ਇੱਥੋਂ ਦੀ ਵੀ ਤੁਸੀਂ ਜਿਹੜਾ ਆਪਣੀ ਬੰਦਾ ਗੱਡੀ ਜਾਂ ਕਿਸੇ ਵੀ ਤਰ੍ਹਾਂ ਦਾ ਸਾਧਨ ਆ, ਉਹ ਬੰਦਾ ਇੱਥੋਂ ਦੀ ਐਂਟਰੀ ਕਰ ਸਕਦਾ। ਇਹ ਸਾਹਮਣੇ ਰੋਡ ਬਣਿਆ ਹੋਇਆ, ਉਸ ਰੋਡ ਦੇ ਉੱਤੋਂ ਜਿਹੜੀ ਬੰਦਾ ਐਂਟਰੀ ਕਰਕੇ ਇੱਥੇ ਗੱਡੀ ਆਪਣੀ ਅੰਦਰ ਲਿਆ ਸਕਦਾ ਹੈਗਾ। ਤਾਂ ਅਸੀਂ ਤੁਹਾਨੂੰ ਇਸ ਕੋਠੀ ਦਾ ਜਿਹੜਾ ਪੂਰਾ ਤੁਹਾਨੂੰ ਦਿਖਾਇਆ ਹੈਗਾ, ਤਾਂ ਤੁਹਾਨੂੰ ਕੋਠੀ ਕਿੱਦਾਂ ਦੀ ਲੱਗੀ ਤੇ ਤੁਸੀਂ ਆਪਣੇ ਕਮੈਂਟਾਂ ਦੇ ਰਾਹੀਂ ਸਾਨੂੰ ਆਪਣੇ ਰਾਏ ਵਿਚਾਰ ਜ਼ਰੂਰ ਦੱਸਣੇ। ਮਤਲਬ ਇਹਦੀ ਕੀਮਤ ਕੀ ਹੈ, ਤੁਹਾਨੂੰ ਇਹਦੀ ਕੀਮਤ ਵੀ ਦੱਸਾਂਗੇ। ਤੁਸੀਂ ਜਾਣਨਾ ਚਾਹੁੰਦੇ ਹੋਵੋਗੇ ਵੀ ਪੂਰੀ ਕੋਠੀ ਦਿਖਾਤੀ ਸਾਨੂੰ, ਕੋਠੀ ਦੀਆਂ ਪੂਰੀ ਗੱਲਬਾਤ ਕਰਕੇ ਦਿਖਾਤੀ, ਪਰ ਹਾਲੇ ਤੱਕ ਇਹਦੀ ਕੋਠੀ ਦੀ ਕੀਮਤ ਨਹੀਂ ਦੱਸੀ ਗਈ ਕਿੰਨੀ ਕੀਮਤ ਆ। ਤਾਂ ਆਜੋ ਪਹਿਲਾਂ ਆਪਾਂ ਤੁਹਾਨੂੰ ਉੱਪਰ ਲੈ ਚੱਲੀਏ, ਉਸੇ ਜਗ੍ਹਾ ਉੱਤੇ ਦੁਬਾਰੇ ਫਿਰ ਦਿਖਾ ਦਈਏ ਕਿ ਜਿਹੜੀ ਕੋਠੀ ਦੀ ਆ, ਜਿਵੇਂ ਤੁਹਾਨੂੰ ਸਵਿਮਿੰਗ ਪੂਲ ਦੀ ਗੱਲ ਕੀਤੀ ਗਈ ਸੀਗੀ ਕਿ ਗਰਮੀਆਂ ਦੇ ਵਿੱਚ ਇਹ ਪਾਣੀ ਨਾਲ ਭਰਿਆ ਹੁੰਦਾ, ਬੰਦਾ ਇੱਥੇ ਸ਼ੌਂਕ ਦੇ ਨਾਲ ਆਪਣਾ ਮਤਲਬ ਇੱਥੇ ਇਹਨੂੰ ਪਾਣੀ ਨਾਲ ਭਰ ਕੇ ਬੰਦਾ ਆਪਦੇ ਇੰਜੋਏ ਕਰਦਾ। ਅਤੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਸਰਦਾਰ ਜਸਵੀਰ ਸਿੰਘ ਸਿੱਧੂ ਨੇ ਜਿਹੜੀ ਕੋਠੀ ਹੈ ਇਹ ਤਿਆਰ ਕੀਤੀ ਸੀਗੀ। ਹੁਣ ਤੁਹਾਨੂੰ ਅਸੀਂ ਅਸੀਂ ਲਾਸਟ ਦੇ ਉੱਤੇ ਅਸੀਂ ਇਸ ਕੋਠੀ ਦੀ ਤੁਹਾਨੂੰ ਕੀਮਤ ਦੱਸ ਦਈਏ ਕਿ ਇਸ ਕੋਠੀ ਦੀ ਕੀਮਤ ਕਿੰਨੀ ਆ। ਇਸ ਕੋਠੀ ਦੀ ਕੀਮਤ ਇੱਕ ਕਰੋੜ ਰੁਪਈਆ ਮੰਗੀ ਗਈ ਹੈਗੀ। ਕੋਈ ਵੀ ਵੀਰ ਇਸ ਕੋਠੀ ਦਾ ਚਾਹਵਾਨ ਹੈ, ਖਰੀਦਣਾ ਚਾਹੁੰਦਾ, ਇਸ ਕੋਠੀ ਨੂੰ ਖਰੀਦ ਸਕਦਾ ਗਾ। ਤੁਸੀਂ ਸਾਡੇ ਦਿੱਤੇ ਹੋਏ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ। ਤੁਹਾਨੂੰ ਇਸ ਕੋਠੀ ਕਿਵੇਂ ਲੱਗੀ, ਆਪਣੇ ਕਮੈਂਟਾਂ ਰਾਹੀਂ ਇਹ ਆਪਣੇ ਵਿਚਾਰ, ਆਪਣੀ ਰਾਏ ਜ਼ਰੂਰ ਦੇਣੀ ਹੈਗੀ। ਜਿਵੇਂ ਤੁਹਾਨੂੰ ਅੱਜ ਇਸ ਸਰਦਾਰ ਜਸਵੀਰ ਸਿੰਘ ਕੋਠੀ ਦਾ ਕੋਠੀ ਦਿਖਾਈ ਹੈ, ਇਸੇ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੇ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ, ਸਾਨੂੰ ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਸਾਡੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਇਸੇ ਤਰ੍ਹਾਂ ਦੀ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਤੋ ਅਸੀਂ ਇਹ ਤੁਹਾਨੂੰ ਰੂਮ ਦਿਖਾਉਣਾ ਭੁੱਲ ਗਏ ਸੀਗੇ। ਤਾਂ ਰਸੋਈ ਦੇ ਨਾਲ ਜਿਹੜੇ ਰੂਮ ਨੇ, ਇਹ ਪਹਿਲਾ ਰੂਮ ਹੈ, ਆਪਾਂ ਇਹਦੀ ਬਾਅਦ ਚ ਦਿਖਾਉਂਦੇ ਹਾਂ। ਤਾਂ ਪਹਿਲਾਂ ਤੁਹਾਨੂੰ ਇਹ ਰੂਮ ਦਿਖਾ ਦਈਏ ਅਸੀਂ। ਇਹ ਰੂਮ ਵੀ ਉਸੇ ਤਰ੍ਹਾਂ ਹੀ ਤਿਆਰ ਕੀਤਾ ਗਿਆ ਹੈਗਾ ਵੱਖਰੇ ਤਰੀਕੇ ਦੇ ਨਾਲ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਟਾਈਲਾਂ ਦਿਖਾ ਦਈਏ। ਵੱਖਰੇ ਤਰੀਕੇ ਨਾਲ ਬੜੀਆਂ ਵਧੀਆ ਟਾਈਲਾਂ ਨੇਗੀਆਂ। ਚੀਨੀ ਟਾਈਲ ਆ ਜਿਹੜੀ ਉੱਪਰ ਤੱਕ ਛੱਤ ਆ, ਇਹਦੀ ਵੀ ਵੱਖਰੇ ਤਰੀਕੇ ਦੇ ਨਾਲ ਛੱਤ ਆ ਜਿਹੜੀ ਉਹ ਤਿਆਰ ਕੀਤੀ ਗਈ ਹੈਗੀ। ਅਤੇ ਖੁੱਲ੍ਹਾ ਡੁੱਲ੍ਹਾ ਕਮਰਾ ਕਹਿ ਸਕਦੇ ਆਪਾਂ, ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਹੈਗਾ। ਤਾਂ ਇਹਦੇ ਨਾਲ ਹੀ ਇੱਕ ਕਮਰਾ ਹੋਰ ਹੈ, ਆਪਾਂ ਉਹ ਵੀ ਤੁਹਾਨੂੰ ਦਿਖਾ ਦਈਏ। ਇਹ ਕਮਰਾ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਉਹ ਤਿਆਰ ਕੀਤਾ ਗਿਆ। ਅੱਜ ਲਾਈਟ ਹੈ ਨਹੀਂ ਅਤੇ ਲਾਈਟ ਦਾ ਕਰਕੇ ਵੀ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਸਾਨੂੰ ਜੀ। ਇਹ ਅਗਲਾ ਕਮਰਾ, ਟੋਟਲ ਨੌ ਕਮਰੇ ਕਹੇ ਸੀ ਤੁਹਾਨੂੰ ਅਸੀਂ, ਇਹ ਨੌਵਾਂ ਕਮਰਾ ਕਹਿ ਸਕਦੇ ਹਾਂ ਜੀ ਆਪਾਂ। ਇਹਦੀ ਵੀ ਜਿਹੜੀ ਚੀਨੀ ਦੀ ਟਾਈਲ ਆ ਬੜੀ ਘੈਂਟ ਆ, ਬੜੇ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਇਹ ਟਾਇਲ ਤਿਆਰ ਕੀਤੀ ਗਈ ਹੈਗੀ। ਰੂਮ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਅਤੇ ਛੱਤ ਵੀ ਵੱਖਰੇ ਤਰੀਕੇ ਦੇ ਨਾਲ ਜਿਹੜੀ ਤਿਆਰ ਕੀਤੀ ਗਈ ਆ, ਪੂਰੀ ਘੈਂਟ ਹੈਗੀ ਜੀ। ਅਤੇ ਇਹ ਜਿਹੜੀਆਂ ਟਾਈਲਾਂ ਨੇ ਤੁਹਾਨੂੰ ਦਿਖਾਈਏ ਤਾਂ ਬਹੁਤ ਵਧੀਆ। ਆਜੋ ਜੀ, ਆਪਾਂ ਟਾਇਲ ਦਿਖਾ ਦਈਏ ਇਹਨਾਂ ਨੂੰ। ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀ ਟਾਈਲ ਆ ਵੱਖਰੀ ਲੱਗੀ ਹੋਈ ਹੈਗੀ। ਤਾਂ ਕੋਈ ਵੀ ਬੰਦਾ ਜੋ ਚਾਹਵਾਨ ਹੈ, ਇਸ ਕੋਠੀ ਨੂੰ ਖਰੀਦਣਾ ਚਾਹੁੰਦਾ, ਤਾਂ ਗੱਲ ਕਰ ਸਕਦਾ ਸਾਡੇ ਦਿੱਤੇ ਹੋਏ ਮੋਬਾਈਲ ਨੰਬਰਾਂ ਦੇ ਉੱਤੇ। ਤਾਂ ਤੁਹਾਨੂੰ ਜਿਵੇਂ ਅਸੀਂ ਵੱਖਰਾ ਇੱਕ ਥਾਂ ਦਿਖਾਇਆ ਸੀਗਾ ਕਿ ਉੱਧਰ ਇੱਕ ਵਿਹੜਾ ਦਿਖਾਇਆ ਸੀਗਾ ਵੀ ਉੱਧਰ ਬੰਦਾ ਸਾਗ ਬਣਾ ਸਕਦਾ ਆਪਣਾ, ਜਿਵੇਂ ਸੰਦ ਸੰਧੀਰਾ ਰੱਖਿਆ ਗਿਆ ਸੀਗਾ। ਇਹ ਸਿੰਕ ਬਣਿਆ ਹੋਇਆ ਹੱਥ ਧੋਣ ਦੇ ਲਈ ਤੇ ਚੱਲਦੀ ਆ ਵੈਸੇ ਟੂਟੀ। ਤੇ ਬਾਥਰੂਮ ਆ ਗਿਆ, ਬਹੁਤ ਖੁੱਲ੍ਹਾ ਡੁੱਲ੍ਹਾ ਬਾਥਰੂਮ ਆ, ਜਿਵੇਂ ਕਮਰੇ ਜਿਹੜਾ ਬਾਥਰੂਮ ਕਹਿ ਸਕਦੇ ਹਾਂ ਆਪਾਂ। ਬਹੁਤ ਵੱਡਾ ਬਾਥਰੂਮ ਬਣਿਆ ਹੋਇਆ, ਘੈਂਟ ਕਹਿ ਸਕਦੇ ਜੀ ਆਪਾਂ, ਪੂਰੀ ਗੱਲਬਾਤ ਆ। ਲੈਟਰੀਨ ਬਾਥਰੂਮ ਆ ਗਏ ਇਹ ਇਹ ਬਾਹਰ ਨੇ, ਇਹ ਇਹ ਕੋਠੀ ਤੋਂ ਬਾਹਰ ਕਹਿ ਸਕਦੇ ਆਪਾਂ, ਕੋਠੀ ਤੋਂ ਬਾਹਰ ਨੇ, ਹੈ ਤਾਂ ਘਰ ਦੇ ਅੰਦਰ ਹੀ ਨੇ ਪਰ। ਤੇ ਇੱਧਰ ਆ ਗਈ ਲੈਟਰੀਨ ਆ, ਲੈਟਰੀਨ ਬਾਥਰੂਮ ਵੈਸੇ ਦੋਨੇ ਇਕੱਠੇ ਨੇ, ਇਹ ਅਲੱਗ ਲੈਟਰੀਨ ਆ। ਤੇ ਇਸੇ ਤਰ੍ਹਾਂ ਇਹ ਜਿਵੇਂ ਆਪਾਂ ਕਹਿ ਦਈਏ ਸਬਜ਼ੀ ਭਾਜੀ ਕਹਿ ਸਕਦੇ ਹਾਂ ਵੀ ਸਬਜ਼ੀ ਭਾਜੀ ਬੰਦਾ ਬੀਜ ਸਕਦਾ। ਇੱਥੋਂ ਬੰਦਾ ਐਂਟਰੀ ਕਰਦਾ ਤਾਂ ਇੱਥੇ ਸਬਜ਼ੀ ਮੂਲੀ ਸ਼ੌਂਕ ਦੇ ਨਾਲ ਬੰਦਾ ਬੀਜ ਸਕਦਾ। ਆਓ ਤੁਹਾਨੂੰ ਦਿਖਾ ਦਈਏ ਜੀ, ਅਮਰੂਦ ਬੀਜਿਆ ਹੋਇਆ ਜੀ ਇਸ ਘਰ ਦੇ ਵਿੱਚ, ਬੈਕ ਸਾਈਡ ਹੈ, ਇਸ ਕੋਠੀ ਦੀ ਬੈਕ ਸਾਈਡ ਹੈ। ਤਾਂ ਇਹ ਅਨਾਰਾਂ ਦਾ ਬੂਟਾ ਕਹਿ ਸਕਦੇ ਜੀ ਆਪਾਂ। ਤੇ ਸਬਜ਼ੀ ਭਾਜੀ ਲੱਗੀ ਹੋਈ ਆ, ਜਿਵੇਂ ਵੀਰ ਨੇ ਸ਼ੌਂਕ ਦੇ ਨਾਲ ਸਾਗ ਬੀਜਿਆ। ਇਹ ਅਨਾਰਾਂ ਬੂਟਾ ਦਿਖਾ ਦਿਓ, ਕੋਈ ਗੱਲ ਨਹੀਂ ਜੀ। ਅਨਾਰ ਦਾ ਬੂਟਾ ਲੱਗਿਆ ਹੋਇਆ ਜੀ, ਇੱਥੇ ਅਨਾਰ ਲੱਗਦੇ ਨੇ, ਇਹ ਫੁੱਲ ਲੱਗ ਚੁੱਕੇ ਆ ਤੇ ਉਮੀਦ ਆ ਜਲਦੀ ਅਨਾਰ ਵੀ ਲੱਗਣਗੇ। ਤੇ ਆਹ ਦਿਖਾ ਦਈਏ, ਇਹ ਕੱਚਾ ਥਾਂ ਕੋਠੀ ਦੇ ਬੈਕ ਸਾਈਡ ਆ, ਇੱਥੇ ਸਬਜ਼ੀ ਭਾਜੀ ਬੀਜ ਸਕਦਾ ਬੰਦਾ, ਆਪਦਾ ਜਿਹੜਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਦਾ। ਮੇਥੇ ਬੀਜੇ ਨੇ ਬਾਈ ਨੇ ਬੜੇ ਸ਼ੌਂਕ ਦੇ ਨਾਲ, ਪਾਲਕ ਲੱਗੀ ਆ, ਧਨੀਆ ਲੱਗਿਆ ਹੋਇਆ, ਸਬਜ਼ੀ ਬੀਜੀ ਆ। ਇਹ ਕੋਠੀ ਦੇ ਨਾਲ ਹੀ ਹੈ, ਜਿਵੇਂ ਆਪਾਂ ਚੌਂਤੀ ਵਿਸਵੇ ਦੀ ਗੱਲ ਕੀਤੀ ਸੀਗੀ ਤਾਂ ਇਹ ਉਸ ਕੋਠੀ ਦੇ ਨਾਲ ਹੀ ਮਤਲਬ ਹੈਗੇ ਨੇਗੇ। ਕੋਈ ਵੀ ਵੀਰ ਇਸ ਕੋਠੀ ਦਾ ਚਾਹਵਾਨ ਹੈ ਤਾਂ ਦਿੱਤੇ ਹੋਏ ਕੰਟੈਕਟ ਨੰਬਰਾਂ 'ਤੇ ਕੰਟੈਕਟ ਕਰਕੇ ਖਰੀਦ ਸਕਦਾ ਗਾ। ਤਾਂ ਜਿਵੇਂ ਕਿ ਤੁਹਾਨੂੰ ਅਸੀਂ ਪੂਰੀ ਕੋਠੀ ਦਿਖਾਈ ਆ, ਤੁਸੀਂ ਆਪਣੀ ਰਾਏ, ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਨੂੰ ਜ਼ਰੂਰ ਦੱਸਣਾ ਗਾ। ਇਸੇ ਤਰ੍ਹਾਂ ਦੀਆਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।